ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸਿੱਖਾਂਗੇ some types of food in Italian. ਸੋ ਆਜੋ ਦੇਖਦੇ ਹਾਂ ਜੀ। ਫਸਟ ਆਫ ਆਲ, pane, double ਰੋਟੀ, burro, ਮੱਖਣ, riso, ਚਾਵਲ, sale, ਨਮਕ, pepe, ਮਿਰਚ, senape, ਸਰੋਂ, frutta, ਫਲ, formaggio, paneer, gelato, ice cream, torta, cake, ਪਾਸਤੇ, pastry, dolce, ਮਠਿਆਈ। Thank you. ਸੋ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਤੁਸੀਂ ਫੋਲੋ ਕਰ ਸਕਦੇ ਹੋ ਜੀ। ਐਂਡ ਕਿਸੇ ਵੀ ਫਰੈਂਡ ਨੇ ਤੁਸੀਂ ਆਪਣਾ ਵਿਜ਼ਟਰ ਵੀਜ਼ਾ ਜਾਂ ਸਟੱਡੀ ਵੀਜ਼ਾ ਲਗਵਾਉਣਾ ਹੋਵੇ ਕਿਸੇ ਵੀ ਕੰਟਰੀ ਦਾ, ਕੈਨੇਡਾ, ਆਸਟ੍ਰੇਲੀਆ, UK the, and ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋ। ਐਂਡ ਅਨਦਰ ਥਿੰਗ ਜੀ ਕਿ ਕਿਸੇ ਨੇ ਵੀ patente B ਦੀ ਕਲਾਸ ਲੈਣੀ ਹੋਵੇ ਜਾਂ patente C ਦੀ ਕਲਾਸ ਲੈਣੀ ਹੋਵੇ, ਤਾਂ ਵੀ ਤੁਸੀਂ ਡੀਐਮ ਕਰ ਸਕਦੇ ਹੋ। ਸਾਡੀਆਂ ਨਿਊ ਕਲਾਸਿਸ ਸਟਾਰਟ ਹੋਣ ਜਾ ਰਹੀਆਂ ਸੂਨ, ਸੋ ਸਾਨੂੰ ਡੀਐਮ ਕਰ ਸਕਦੇ ਹੋ। Thank you so much, have a nice day.